ਬਾਬੇ ਅੰਮ੍ਰਿਤਸਰ ਦੇ ਲਾਗੇ ਬਾਬਾ ਦਰਸ਼ਨ ਸਿੰਘ ਜੀ ਕਾਲਿਆਂ ਵਾਲੇ ਹੋਏ ਨੇ, ਬੜੀ ਸਿੱਖੀ ਸੇਵਕੀ ਬਾਹਰਲਿਆਂ ਦੇਸ਼ਾਂ 'ਚ ਉਹਨਾਂ ਦੀ ਆ। ਪਿਛਲੇ ਸਾਲ ਉਹਨਾਂ ਸਰੀਰ ਛੱਡਿਆ, ਮੈਂ ਉਹਨਾਂ ਨੂੰ ਮਿਲਣ ਗਿਆ। ਮੈਨੂੰ ਆਖਣ ਲੱਗਾ, ਮੈਂ ਸੁਣਿਆ ਸੀ ਗੁਰੂ ਨਾਨਕ ਉੱਡ ਕੇ ਜਾਂਦੇ ਸੀ। ਮੈਨੂੰ ਆਖਣ ਲੱਗਾ, ਮੈਂ ਤੇਰੇ ਦਾਦੇ ਦੇ ਮਗਰ ਉੱਡ ਕੇ ਭੈਣੀ ਸਾਹਿਬ ਗਿਆ।
ਕਿਆ ਬਾਤ।
ਲੋਕਾਂ ਨੂੰ ਖਲੋ ਕੇ ਸਟੇਜ ਤੇ ਆਂਦੇ ਹੁੰਦੇ ਸੀ, ਜੁੱਤੀਆਂ ਵੱਜਣੀਆਂ ਜੁੱਤੀਆਂ, ਜਿਹੜਾ ਗਾਤਰਾ ਨਾ ਪਾਊ। ਪਰ ਸਿਫਤ ਕਰਨ ਲੱਗੇ, ਆਂਦੇ ਸੀ ਸਤਿਗੁਰੂ ਰਾਮ ਸਿੰਘ ਦੇ ਸਾਧਾਂ ਦੀ, ਆਂਦੇ ਸੀ ਗੁਰੂ ਨਾਨਕ ਦੀ ਕਾਰ ਵੇਖੀ ਆ ਸਤਿਗੁਰੂ ਰਾਮ ਸਿੰਘ ਦੇ ਸਾਧਾਂ 'ਚ। ਆਂਦੇ ਸੀ ਮੈਂ ਭੈਣੀ ਸਾਹਿਬ ਅੰਮ੍ਰਿਤਸਰ ਦੇ ਨਾਲ ਘਨੂਪੁਰ ਕਾਲੇ ਨੇ, ਆਂਦੇ ਸੀ ਇੱਥੋਂ ਮੈਂ ਕਾਲਿਆਂ ਤੋਂ ਮੈਂ ਭੈਣੀ ਸਾਹਿਬ ਗਿਆ ਏ। ਆਂਦੇ ਸੀ ਮੇਰੇ ਵੇਂਦਿਆਂ ਬਿਆਸਾ ਦਰਿਆ ਤੇ ਸਤਲੁਜ ਦਰਿਆ ਵਹਿਣੀ ਬਣਿਆ ਅੱਗੇ ਮੈਂ ਵੇਖਿਆ। ਸਾਰੀ ਸੰਗਤ ਉਹਨਾਂ ਦੀ ਬੈਠੀ ਸੀ, ਕਿਸੇ ਨੂੰ ਜ਼ਿੰਦਗੀ ਭਰ ਉਹਨਾਂ ਮੱਥਾ ਨਹੀਂ ਟੇਕਣ ਦਿੱਤਾ। ਮੈਂ ਇੱਕ ਵਾਰ ਮਿਲਣ ਗਿਆ ਉਹਨਾਂ ਨੂੰ ਕਰਤਾਰਪੁਰੇ ਦੇ ਲਾਗੇ, ਮੇਰੇ ਦੋਵੇਂ ਪੈਰਾਂ ਥੱਲੇ ਹੱਥ ਫੇਰ ਕੇ ਮੂੰਹ ਤੇ ਫੇਰੀ ਜਾਂਦੇ ਸੀ। ਜਿੰਨੀ ਸੰਗਤ ਉਹਨਾਂ ਦੀ ਗਾਤਰੇ ਵਾਲੀ ਸੀ, ਸਭ ਹੈਰਾਨ ਹੋ ਗਈ ਕਿ ਬਾਬਾ ਜੀ ਤੁਸੀਂ ਤਾਂ ਫਤਿਹ ਬੁਲਾਉਂਦੇ ਜੋ ਸਾਰਿਆਂ ਨੂੰ ਕਰੜਾਈ ਕੀਤੀ ਆ ਤੇ ਆਪ ਅੱਜ ਮੱਥੇ ਟੇਕਦੇ ਜੋ। ਆਖਣ ਲੱਗੇ, ਤੁਹਾਨੂੰ ਕੀ ਪਤਾ ਇਹ ਕੌਣ ਆ, ਇਹਦਾ ਵੱਡਾ ਕੌਣ ਸੀ ਬਾਬਾ? ਉੱਥੇ ਕਿਹਦੀ ਸਿਫਤ ਹੋਈ? ਮੇਰੇ ਸਤਿਗੁਰੂ ਰਾਮ ਸਿੰਘ ਜੀ ਦੀ। ਆਂਦੇ ਸੀ ਮੈਂ ਆਪਣੀ ਅੱਖੀਂ ਵੇਖਿਆ ਸੀ ਬਾਬਾ ਕੇਸਰ ਉੱਡਦਾ, ਗੁਰੂ ਨਾਨਕ ਦੀ ਕਾਰ। ਸੁਣਿਆ ਸੀ ਗੁਰੂ ਨਾਨਕ ਭਾਈ ਬਾਲੇ ਮਰਦਾਨੇ ਨੂੰ ਨਾਲ ਲੈ ਕੇ ਉੱਡਦੇ ਸੀ। ਬਾਬੇ ਕਾਲੇ ਵਾਲੇ ਆਂਦੇ ਸੀ ਮੈਂ ਆਪ ਬਾਬੇ ਕੇਸਰ ਦੇ ਮਗਰ ਉੱਡਿਆ ਏ। ਆਂਦੇ ਸੀ ਭੈਣੀ ਸਾਹਿਬ ਮੈਂ ਮਗਰ ਗਿਆ ਏ, ਭੈਣੀ ਸਾਹਿਬ ਮਗਰ ਆਇਆ ਏ। ਆਂਦੇ ਸੀ ਇਹ ਵੀ ਨਹੀਂ ਪਤਾ ਲੱਗਾ ਵੀ ਭੈਣੀ ਸਾਹਿਬ ਕਿੱਥੇ ਆ, ਕਿ ਇੰਨਾ ਜਿਹੜਾ ਪੈਂਡਾ ਐ ਤਾਂ ਨਾ ਐ ਛਿਣ ਚ ਮਿਟਾਈ ਜਾਂਦੇ ਸੀ। ਸੰਤ ਜੀ, ਉਹ ਬਾਬਾ ਬੁੱਢਾ ਸਿੰਘ ਜੀ ਸਾਡੇ ਅੰਮ੍ਰਿਤਸਰ ਜ਼ਿਲ੍ਹੇ 'ਚ ਤਰਨਤਾਰਨ ਨੂੰ ਅੱਗੇ ਵਾਂ ਪਿੰਡ ਆ, ਉੱਥੋਂ ਤੁਰੇ ਨੇ। ਜਿਹੜਾ ਬੋਲ ਜੋਖਣ ਵਾਲੀ ਗੱਲ ਉੱਥੇ ਹੀ ਰਹਿ ਗਈ। ਇੱਥੇ ਆ ਗਏ ਜਦੋਂ ਰਾਈਆਂ ਤੋਂ ਪਿੱਛੇ ਹੀ, ਤੇ ਫਿਰ ਮਨ 'ਚ ਵਿਚਾਰ ਆਈ, ਤੂੰ ਆਪਣਾ ਨਾਮ ਹੀ ਦੱਸਦਾ ਏ, ਮੇਰਾ ਆਹ ਨਾਂ ਆ, ਮੈਨੂੰ ਪਛਾਣ ਨਹੀਂ, ਮੈਂ ਕਿਹਨੂੰ ਪੁੱਛੂ ਜਾ ਕੇ?